Jai shri ram। ਜੈ ਸ਼੍ਰੀ ਰਾਮ, ਜੈ ਸ਼੍ਰੀ ਗਊ ਮਾਤਾ। ਸੇਵਾ ਜੀ ਸਾਰਾ ਗੋਬਰ ਇਕੱਠਾ ਕਰਦਿਆਂ ਦੀ। ਜੈ ਸ਼੍ਰੀ ਰਾਮ, ਜੈ ਗਊ ਮਾਤਾ। ਜੈ ਸ਼੍ਰੀ ਰਾਮ, ਜੈ ਗਊ ਮਾਤਾ। ਅੱਜ ਤਰੀਕ ਜੀ 21/11/2024, ਦਿਨ ਹੈਗਾ ਜੀ ਅੱਜ ਵੀਰਵਾਰ। ਪਹੁੰਚੇ ਗਊਸ਼ਾਲਾ Talwandi ਸਾਬੋ ਵਿਖੇ, ਮਿਲਾਉਣੇ ਆ ਜੀ ਭਗਤਾਂ ਨਾਲ। ਇੱਕ ਭਗਤਾਂ ਨੂੰ ਵੀਰੇ ਬੇਨਤੀਆਂ ਦੋ ਆ। ਇੱਕ ਬੇਨਤੀ ਤਾਂ ਇਹ ਆ ਵੀ ਜੈ ਸ਼੍ਰੀ ਰਾਮ, ਵੀ ਸਾਰੇ ਮੈਂਬਰ ਗਊਸ਼ਾਲਾ ਪਹੁੰਚਿਆ ਜ਼ਰੂਰ ਕਰੋ ਜੀ। ਬੰਦੇ ਬਹੁਤ ਘੱਟ ਜਾਂਦੇ ਆ, ਫਿਰ ਔਖਾ ਹੋ ਜਾਂਦਾ ਜੀ ਤੂੜੀ ਪਾਉਣੀ। ਦੂਜੀ ਬੇਨਤੀ ਇਹ ਆ ਵੀ ਆਪਣੇ Talwandi ਸਾਬੋ ਮੇਨ ਦੁਰਗਾ ਮੰਦਿਰ 'ਚ ਸਪਤਾਹ ਖੁੱਲੀ ਹੋਈ ਆ ਤੇ ਉਹ ਸ਼ਾਮ ਨੂੰ 3 ਤੋਂ 6 ਵਜੇ ਤੱਕ ਆ, ਸੌਰੀ, ਤੇ ਕੱਲ੍ਹ ਨੂੰ ਉਹਦਾ ਭੋਗ ਪਾਇਆ ਜਾਊਗਾ ਸਵੇਰੇ। ਤੇ ਸਾਰੇ ਜਣੇ ਪਹੁੰਚਿਆ ਜ਼ਰੂਰ ਕਰੋ ਜੀ। ਹਾਂਜੀ ਮੋਨੀ ਜੀ।
ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਗੱਗੀ, ਜੈ ਗਊ ਮਾਤਾ। ਕੌਣ ਆ ਗਿਆ? ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ
ਵੱਡਾ ਭਾਈ ਠੀਕ ਹੈ ਹੁਣ? ਮੈਂ ਕਰਦਾ ਹੁੰਦਾ ਉਹਨਾਂ ਕੋਲ ਨਾਲ ਗੱਲ, ਕਹਿੰਦਾ ਠੀਕ ਹੈ। ਰਾਤ ਕਹਿੰਦਾ ਸੀ, ਕਹਿੰਦਾ ਠੀਕ ਹੈ ਹੁਣ ਤਾਂ। ਚਲੋ ਭਾਈ, ਪਰਮਾਤਮਾ ਸੁੱਖ ਰੱਖੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਆਹ ਵੀ ਪਈ ਆ ਯਾਰ, ਹੈਂ। ਤੂੜੀ ਤਾਂ ਸਾਰੀ ਪੈ ਜੂ ਮੋਨੀ, ਆ ਵੀ ਖਾਲੀ ਪਈ ਆ, ਆ ਵੀ ਖਾਲੀ ਪਈ ਆ। ਜੈ ਸ਼੍ਰੀ ਰਾਮ। ਹਾਂਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਗਊ ਮਾਤਾ। ਹੈਪੀ ਜੀ, ਜੈ ਸ਼੍ਰੀ ਰਾਮ, ਜੈ ਗਊ ਮਾਤਾ। ਬੇਨਤੀ ਆ ਜੀ ਸਾਰਿਆਂ ਨੂੰ, ਡੇਲੀ ਆਇਆ ਕਰੋ ਜੀ ਗਊਸ਼ਾਲਾ Talwandi ਸਾਬੋ ਵਿਖੇ। ਆਹ ਦੇਖੋ ਜੀ, ਅੱਜ ਸਾਡਾ ਜਾਣ ਦਾ ਟਾਈਮ ਹੋ ਗਿਆ। ਆਹ ਖੁਰਲੀ ਖਾਲੀ ਪਈ ਆ, ਆਹ ਖੁਰਲੀ ਖਾਲੀ ਪਈ ਆ। ਆਹ ਦੇਖੋ, ਸਾਰੀ ਖਾਲੀ, ਹਲੇ ਪਾਈ ਜਾਂਦੇ ਆ ਮੁੰਡੇ, ਫਿਰ ਵੀ ਲੇਟ ਆ ਜੀ ਕੰਮ। ਜੈ ਸ਼੍ਰੀ ਰਾਮ, ਜੈ ਗਊ ਮਾਤਾ। ਆਹ ਗੁੜ ਦੀ ਸੇਵਾ ਜੀ, ਅੱਜ ਸਰਦੀ ਆ ਗਈ ਜੀ, ਗੁੜ ਦੀ ਸੇਵਾ ਚੱਲ ਰਹੀ ਆ।